ਪਤਾ ਲੱਗਾ ਵੀ ਗੁਰੂ ਮਹਾਰਾਜ ਜੀ ਆਏ ਹੋਏ ਨੇ, ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਮਹਾਰਾਜ ਸ਼ਾਮ ਦੇ ਵਕਤ ਥੜੇ ਤੇ ਬਿਰਾਜੇ ਸਨ। ਸਵੇਰੇ ਹਜ਼ੂਰ ਦੇ ਨੇਤਰ ਖੁੱਲੇ ਤੋ ਰਿਖੀਆਂ ਨੇ ਵੀ ਆ ਮੱਥਾ ਟੇਕਿਆ। ਕਹਿਣ ਲੱਗੇ, ਮਹਾਰਾਜ ਜੇ ਅਸੀਂ ਭੁੱਲਦੇ ਨਾ ਹੋਈਏ, ਆਪ ਜੀ ਦਾ ਨਾਮ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਹੈ? ਗੁਰੂ ਜੀ ਕਹਿੰਦੇ ਹਾਂ। ਖਾਲਸਾ ਪੰਥ ਤੁਸੀਂ ਤਿਆਰ ਕੀਤਾ? ਹਾਂ। ਕਹਿੰਦੇ ਅਕਾਲ ਪੁਰਖ ਪਿਤਾ ਜੀ ਦੀ ਕਿਰਪਾ ਨਾਲ ਇਹ ਸਾਰਾ ਕੁਝ ਹੋਇਆ। ਦੇਖੋ ਸਾਨੂੰ ਜਾਚ ਦੱਸ ਰਹੇ ਨੇ, ਸਾਨੂੰ ਕੋਈ ਪੁੱਛੇ ਨਾ ਕੰਮ, ਕਹਿੰਦੇ ਮੈਂ ਕੀਤਾ ਹੀ। ਸਿੱਖ ਕਹਿੰਦੇ ਗੁਰੂ ਦੀ ਕਿਰਪਾ ਨਾਲ। ਨਾਮ ਕੀਆ ਨਾ ਕਰੇਂਗੇ ਨਾ ਕਰ ਸਕੇ ਸਰੀਰ। ਮੈਂ ਜੀ ਬੜਾ ਪਾਠ ਕਰਦਾ, ਦਿਨ ਰਾਤ ਕਰੀ, ਅਧਰੰਗ ਹੋ ਜੇ ਲੈ ਕਰ ਲੈ ਪਾਠ। ਇਹਦੀ ਗੁਰੂ ਦੀ ਕਿਰਪਾ। ਆਪ ਜਪਾਏ ਜਪੈ ਸੋ ਨਾਮ, ਆਪ ਗਵਾਏ ਤੇ ਹਰ ਗੁਣ ਗਾ। ਮੈਂ ਬੜੀ ਕਥਾ ਕਰ ਲੈਣਾ। ਅੱਛਾ ਮਹਾਰਾਜ ਕਹਿੰਦੇ ਮੈਂ ਜੋਤ ਪਿਛਾਂ ਖਿੱਚ ਲੈਣਾ, ਕਰ ਲੈ ਕਥਾ, ਕੁਛ ਵੀ ਨਹੀਂ ਪੱਲੇ। ਕਿਰਪਾ ਤੇ ਸਾਰੀ ਗੁਰੂ ਮਹਾਰਾਜ ਦੀ, ਮੈਂ ਮੈਂ ਲੈ ਕੇ ਬੈਠ ਲਈ। ਗੁਰੂ ਨੇ ਸਾਨੂੰ ਜਾਚ ਦੱਸੀ ਸੱਚੇ ਪਾਤਸ਼ਾਹ ਨੇ ਕਿ ਬੋਲਣਾ ਕਿਵੇਂ ਹੈ। ਕਹਿੰਦੇ ਅਕਾਲ ਪੁਰਖ ਪਿਤਾ ਜੀ ਦੀ ਕਿਰਪਾ ਨਾਲ, ਸਾਡੇ ਪਿਤਾ ਜੀ ਗੁਰੂ ਗੋਬਿੰਦ ਸਿੰਘ ਨੇ, ਅਸੀਂ ਉਹਨਾਂ ਦਾ ਨਾਮ ਲੈ ਦਈਏ। ਫਿਰ ਗੁਰੂ ਪਿਤਾ ਜੀ ਦੀ ਕਿਰਪਾ ਨਾਲ, ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਸਵੇਰੇ ਉੱਠ ਲੈਂਦੇ ਹੋ? ਹਾਂ, ਗੁਰੂ ਪਿਤਾ ਜੀ ਉਠਾ ਹੀ ਦਿੰਦੇ ਨੇ। ਹਾਂ, ਮੈਂ ਉੱਠਦਾ, ਮੈਂ ਨਹਾਉਂਦਾ, ਮੈਂ ਜਾਂਦਾ ਗੁਰਦੁਆਰੇ, ਮੈਂ ਬੜਾ ਦਾਨੀ, ਮੈਂ ਬੜਾ ਮੈਂ ਮੈਂ ਤੇ ਵਿੱਚੋਂ ਨਿਕਲਦੀ ਨਹੀਂ। ਹਉਮੈ ਮੈਂ ਮੈਂ ਵਿੱਚੋਂ ਖੋਵੈ ਦੂਜਾ ਮੇਟੈ ਇਹ ਕੋਈ, ਉਹ ਤਾਂ ਵਿਰਲਾ ਹੀ ਹੈ ਨਾ ਗੁਰਸਿੱਖ।